ਪੀਹੂ ਜੀ, ਕਿੱਥੇ ਆਏ ਸੀ?
ਪਾਪਾ, ਮੈਂ ਥੀਏਟਰ ਚ ਆਈ ਸੀ।
ਕਿਹੜੀ ਮੂਵੀ ਦੇਖੀ ਹੈ?
ਬੀਬੀ ਰਜਨੀ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ ਮੂਵੀ, ਬਹੁਤ ਵਧੀਆ ਸੀਗੀ।
ਵਾਹਿਗੁਰੂ ਜੀ ਦਾ ਸਾਥ ਕਦੀ ਨਹੀਂ ਛੱਡਣਾ।
ਕਦੀ ਨਹੀਂ ਛੱਡ।
ਭਾਜੀ, ਮੂਵੀ ਦਾ ਮੈਸੇਜ ਬਹੁਤ ਵਧੀਆ ਸੀ, ਰੌਂਗਟੇ ਖੜੇ ਕਰਨ ਵਾਲਾ ਮੈਸੇਜ ਸੀ ਔਰ ਮੈਨੂੰ ਲੱਗਦਾ ਸਾਨੂੰ ਸਾਡੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜ਼ਰੂਰ ਜੋੜਨਾ ਚਾਹੀਦਾ ਹੈ।
ਹਾਂ, ਇਸ ਸਮੇਂ ਸਾਡੇ ਨਾਲ ਪੀਹੂ ਜੀ ਹੈਗੇ ਨੇ, ਜਿਨ੍ਹਾਂ ਤੁਸੀਂ Instagram ਤੇ। ਪੀਹੂ ਜੀ, ਕੀ ਹਾਲ ਹੈ?
ਠੀਕ ਆ।
ਠੀਕ ਹੋ? ਤੇ ਪਾਪਾ ਨਾਲ ਨੇ ਅੱਜ। ਪਾਪਾ ਕਹਿੰਦੇ ਨੇ ਪੀਹੂ ਕੀ ਖਾਣਾ ਹੈ, ਮੈਂ ਸੁਣਦਾ ਰਹਿਣਾ ਤੈਨੂੰ। ਹੈ ਤੁਸੀਂ ਤੁਸੀਂ ਨਾਲ ਹੁੰਦੇ ਹੋ ਨਾ ਪੀਹੂ ਦੇ?
ਹਾਂਜੀ ਹਾਂਜੀ।
ਤੁਸੀਂ ਕਹਿੰਦੇ ਹੁੰਦੇ ਹੋ ਵੀ ਕੀ ਖਾਣਾ, ਜਾਂ ਕਿਤੇ ਜਾਂਦੇ ਹੋ, ਪੀਹੂ ਅੱਜ ਕਿੱਥੇ ਆਏ?
ਬਸ ਭਾਜੀ, ਉਹ ਇੱਕ ਮੂਵਮੈਂਟ ਇਦਾਂ
ਉੱਪਰ ਚੱਕ ਲਓ ਤੁਸੀਂ। ਅੱਛਾ
ਬੇਸਿਕਲੀ ਭਾਜੀ, ਪੀਹੂ ਦੀਆਂ ਗੱਲਾਂ ਇੰਨੀਆਂ ਜ਼ਿਆਦਾ ਨੋਟੀ ਹੁੰਦੀਆਂ ਹੈ ਕਿ ਉਹਦੇ ਅੰਦਰ ਕੁਝ ਵੀ ਸਕ੍ਰਿਪਟਡ ਨਹੀਂ ਹੁੰਦਾ।
ਅੱਛਾ ਅੱਛਾ
ਉਹ ਗੱਲਾਂ ਦੇ ਵਿੱਚ ਉਹ ਗੱਲਾਂ ਇੰਨੀਆਂ ਮੈਚ ਹੋ ਜਾਂਦੀਆਂ ਹੈ ਕਿ ਜਦੋਂ ਅਸੀਂ ਉਹਨੂੰ ਅਪਲੋਡ ਕਰਦੇ ਹਾਂ ਤਾਂ ਅੱਜ ਸਾਨੂੰ ਵਰਲਡ ਵਾਈਡ ਉਹਦਾ ਬਹੁਤ ਅੱਛਾ ਪਿਆਰ ਮਿਲ।
ਅੱਛਾ, ਮਤਲਬ ਕਦੇ ਸਿਖਾਇਆ ਨਹੀਂ ਹੁੰਦਾ ਤੇ ਤੈਨੂੰ ਅੱਜ ਕਹੋ, ਅੱਜ ਪੀਹੂ ਕੀ ਵੇਖਣ ਆਈ?
ਨਾ ਨਾ, ਨਥਿੰਗ ਨਥਿੰਗ, ਕੁਝ ਨਹੀਂ। ਪੀਹੂ ਜੀ, ਕਿੱਥੇ ਆਏ ਸੀ?
ਪਾਪਾ, ਮੈਂ ਥੀਏਟਰ ਚ ਆਈ ਸੀ।
ਕਿਹੜੀ ਮੂਵੀ ਦੇਖੀ ਹੈ?
ਬੀਬੀ ਰਜਨੀ।
ਕਿੱਦਾਂ ਦੀ ਲੱਗੀ?
ਬਹੁਤ ਵਧੀਆ।
ਕੁਝ ਕਹਿਣਾ ਹੋਵੇ ਸਾਰਿਆਂ ਨੂੰ ਮੂਵੀ ਬਾਰੇ?
ਮੂਵੀ ਬਹੁਤ ਵਧੀਆ ਸੀਗੀ।
ਵਾਹਿਗੁਰੂ ਜੀ ਦਾ ਸਾਥ ਕਦੀ ਨਹੀਂ ਛੱਡਣਾ।
ਕਦੀ ਨਹੀਂ ਛੱਡ।
ਅਹ ਪੀਹੂ, ਅਹ ਤੂੰ ਬ- ਤੂੰ ਪਾਪਾ ਕੋਈ ਮਤਲਬ ਐਦਾਂ ਤੁਸੀਂ ਅੱਜ ਫਿਲਮ ਦੇਖ, ਕਿੱਥੋਂ ਤੋਂ ਰਹਿਣ ਵਾਲੇ, ਕਿੱਥੋਂ ਦੇ ਹੈਗੇ?
ਅਸੀਂ ਭਾਜੀ ਜਲੰਧਰ ਸਿਟੀ ਦੇ ਹਾਂ।
ਅੱਛਾ, ਅੱਜ ਫਿਲਮ ਦੇਖਣ ਆਏ ਪੀਹੂ ਦੀ।
ਬਿਲਕੁਲ।
ਤੇ ਇਹ ਕਿਹੜੀ ਕਲਾਸ ਸੀ ਪੜ੍ਹਦੇ?
ਪੀਹੂ ਫਸਟ ਪੜ੍ਹਦੀ ਹੈ ਭਾਜੀ, ਜਲੰਧਰ ਇਨੋਸੈਂਟ ਸਕੂਲ 'ਚ।
ਐਦਾਂ ਹੀ ਮਤਲਬ ਸ਼ੁਰੂ ਤੋਂ ਸ਼ੌਂਕ ਹੈਗਾ, ਮਤਲਬ ਤੁਸੀਂ ਇਹਨਾਂ ਨੂੰ ਆਪਣੇ ਲਾਇਆ, ਮਤਲਬ ਰੀਲਾਂ, ਮਤਲਬ ਜੋ ਵੀ ਤੁਸੀਂ ਵੀਡੀਓ ਬਣਾਉਂਦੇ ਹੋ, ਕਿ ਪਤਾ ਚੱਲਿਆ ਵੀ ਇਹ ਪੀਹੂ ਇੰਨੀ ਤੇਜ਼ ਹੈਗੀ ਇਹਨਾਂ ਚੀਜ਼ਾਂ 'ਚ?
ਭਾਜੀ, ਐਕਚੁਅਲ ਜਦੋਂ ਛੋਟੀ ਸੀ ਨਾ, ਇਹਦੀ ਅਸੀਂ ਇਹਦੀਆਂ ਕੁਝ ਰੀਲਾਂ, ਵੀਡੀਓ ਸ਼ੂਟਸ ਕਰਦੇ ਸੀ, ਤਾਂ ਸਾਨੂੰ ਉਦੋਂ ਸੋਸ਼ਲ ਮੀਡੀਆ ਪਲੇਟਫਾਰਮ ਦਾ ਇੰਨਾ ਪਤਾ ਨਹੀਂ ਸੀ, ਬਟ ਇਹਦੀਆਂ ਬਣਾਈਆਂ ਹੋਈਆਂ ਵੀਡੀਓ ਨੂੰ ਫਿਰ ਅਸੀਂ ਸੋਸ਼ਲ ਮੀਡੀਆ ਤੇ ਅਪਲੋਡ ਕਰਨਾ ਸ਼ੁਰੂ ਕੀਤਾ।
ਇੱਕ ਇੱਕ ਦੀ ਹੋਰ ਕਰਿਓ ਪੀਹੂ, ਜਾਂ ਖਾਂਦੀ ਜਾਂ ਕੀ ਹੈਗਾ, ਅਸੀਂ ਸੁਣਨਾ ਚਾਹੁੰਦੇ ਹਾਂ ਦਰਸ਼ਕ ਸਾਡੇ।
ਪੀਹੂ, ਉਹ ਅ, ਉਹ ਚਿੱਠੀਆਂ ਵਾਲੀ ਸੁਣਾ ਦੇ ਸਾਰੇ। ਚੱਲ।
ਪਾਪਾ ਜੀ, ਜਦੋਂ ਅਸੀਂ ਚਿੱਠੀਆਂ ਵਾਲੇ ਜ਼ਮਾਨੇ ਚ ਹੁੰਦੇ, ਅਸੀਂ ਵੀਡੀਓ ਕਿੱਦਾਂ ਬਣਾਉਣੀ ਸੀ? ਮੈਂ ਤਾਂ
ਵਾਇਰਲ ਕਿੱਦਾਂ ਹੋਣਾ ਸੀ ਫਿਰ?
ਮੈਂ ਤਾਂ ਵਾਇਰਲ ਕਿੱਦਾਂ ਹੋਣਾ ਸੀ?
ਪੀਹੂ ਕੀ ਖਾਣਾ ਪਸੰਦ ਕਰਦੀ ਹੈ?
ਨਿਊਟਰੀ ਕੁਲਚੇ।
ਨਿਊਟਰੀ ਕੁਲਚਾ। ਤੇ ਮੰਮੀ ਘਰੇ ਬਣਾ ਦਿੰਦੇ ਨਿਊਟਰੀ ਕੁਲਚਾ?
ਹਾਂਜੀ।
ਅੱਛਾ, ਤੇ ਪੀਹੂ ਵੱਡਾ ਹੋ ਕੇ ਕੀ ਬਣਨਾ ਹੈ?
ਕੀ ਬਣਨਾ ਵੱਡੇ ਹੋ ਗਏ?
Makeup art.
ਅੱਛਾ, ਨਹੀਂ ਪੀਹੂ ਇਸ ਤੋਂ ਉੱਪਰ ਬਣਨਾ ਆਪਾਂ ਤਾਂ।
Makeup artist.
ਪੀਹੂ ਦੀ ਅੱਖਾਂ ਹੀ ਬੜੀਆਂ ਸੋਹਣੀਆਂ। ਤੇ ਕੀ ਕਹਿਣਾ ਚਾਹੁੰਦੇ ਹੋ, ਫਿਲਮ ਦੇਖਣ ਆਏ ਅੱਜ?
ਭਾਜੀ, ਮੂਵੀ ਦਾ ਮੈਸੇਜ ਬਹੁਤ ਵਧੀਆ ਸੀ, ਰੌਂਗਟੇ ਖੜੇ ਕਰਨ ਵਾਲਾ ਮੈਸੇਜ ਸੀ ਔਰ ਮੈਨੂੰ ਲੱਗਦਾ ਸਾਨੂੰ ਸਾਡੇ ਬੱਚਿਆਂ ਨੂੰ ਇਸ ਇਤਿਹਾਸ ਨਾਲ ਜ਼ਰੂਰ ਜੋੜਨਾ ਚਾਹੀਦਾ ਆ। ਬਾਕੀ ਮੈਂ ਖੁਦ ਇੱਕ ਬੇਟੀ ਦਾ ਪਿਤਾ ਹਾਂ, ਤਾਂ ਮੈਂ ਇਸ ਬਲੈਸਡ ਹਾਂ ਕਿ ਮੇਰੇ ਘਰ ਇੱਕ ਧੀ ਨੇ ਜਨਮ ਲਿਆ ਹੋਇਆ ਹੈ।
ਖੁਸ਼ੀ ਮਿਲਦੀ ਜਦੋਂ ਪੀਹੂ ਨੂੰ ਇੰਨੇ ਲੋਕ ਦੇਖਦੇ ਨੇ ਵੀ ਜੇਕਰ ਆਪਾਂ ਸੋਚਦੇ ਰਹੇ ਨੇ ਮੁੰਡਾ ਹੋਣਾ ਜਿਹਦਾ ਮੁੰਡਾ ਹੋਣਾ, ਤੇ ਪੀਹੂ ਦੇ ਤਾਂ ਇੰਨੀ ਦੁਨੀਆ ਫੈਨ ਹੈਗੀ। ਮੈਂ ਖੁਦ ਪੀਹੂ ਨੂੰ ਸ਼ਕਲ ਦੇਖ ਕੇ ਆਇਆ, ਮੈਂ ਦੇਖਦਾ ਰਹਿੰਦਾ।
ਭਾਜੀ, ਬੇਸਿਕਲੀ ਜਦੋਂ ਛੋਟੀ ਹੁੰਦੀ ਸੀ ਨਾ ਪੀਹੂ, ਮੈਨੂੰ ਸ਼ੁਰੂ ਤੋਂ ਕਹਿੰਦਾ ਸੀ ਕਿ ਤੂੰ ਸਟਾਰ ਹੈ।
ਅੱਛਾ,
ਤਾਂ ਪੀਹੂ ਤਾਂ ਅੱਜ ਸਾਡੀ ਸਟਾਰ ਹੈਗੀ ਹੈਗੀ ਹੈ। ਅੱਜ ਪੀਹੂ ਨੇ ਆਪਣੇ ਪਾਪਾ ਨੂੰ ਵੀ ਨਾਲ ਸਟਾਰ ਬਣਾਤਾ ਹੈ।
ਪਹਿਲਾਂ ਪਾਪਾ ਨੂੰ ਅਸੀਂ ਵੇਖਿਆ ਨਹੀਂ, ਵੇਲੇ ਪੀਹੂ ਤੇਰੇ ਕਰਕੇ ਤੇਰੇ ਪਾਪਾ ਨੂੰ ਪਛਾਣਿਆ ਸੀ। ਤੇਰੇ ਪਾਪਾ ਨੂੰ ਦੇਖਿਆ ਨਹੀਂ ਸੀ, ਸਿਰਫ ਅਸੀਂ ਸੁਣਦੇ ਸੀ ਪੀਹੂ, ਉਹ ਕਹਿੰਦੇ ਸੀ, ਤੇ ਤੇ ਅਸੀਂ ਤੇਰੇ ਪਾਪਾ ਨੂੰ ਅੱਜ ਦੇਖਿਆ ਤੇਰੇ ਕਰਕੇ। ਚਲ ਇੱਕ ਆਖਰੀ ਸੁਣਾ ਦੇ ਕੋਈ ਵਧੀਆ ਸੁਣਾ ਦੇ ਹੋਰ ਕੁਛ।
ਚਲ ਵਧੀਆ ਸੁਣਾ ਦੇ ਕੁਛ।
ਹਾਂ, ਹੋਰ ਖੁੱਲ ਕੇ ਸੁਣਾ ਦੇ।
ਉਹ ਬ੍ਰਦਰ ਵਾਲੀ ਗੱਲ ਸੁਣਾ ਦੇ।
ਮੈਂ ਤਾਂ ਤੈਨੂੰ ਪੜ੍ਹਨ ਨੂੰ ਕਿਹਾ ਸੀਗਾ, ਤੂੰ ਤਾਂ ਲੱਤ ਰਵਾ ਕੇ ਬਹਿ ਗਿਆ।
ਆਏ ਹਾਏ,
ਪਤਾ ਨਹੀਂ ਕੀ ਭਲਾ ਹੈਗਾ ਇਸ ਬੰਦੇ ਦਾ।
ਚਲੋ ਬਹੁਤ ਵਧੀਆ ਲੱਗਿਆ ਗੱਲ ਕਰਕੇ, thank you so much.
thank you ਭਾਜੀ, thank you so much.